ਜੀ ਸਤਿ ਸ੍ਰੀ ਅਕਾਲ ਸਾਰੇ ਪਰਿਵਾਰ ਨੂੰ, ਜਿੰਨਾ ਵੀ ਆਪਣਾ ਟਿਕਟੋਕ ਵਾਲਾ ਪਰਿਵਾਰ ਆ, ਫੇਸਬੁੱਕ ਵਾਲੇ ਆ, YouTube ਵਾਲੇ ਆ। ਆਪਾਂ ਚੈਨਲ ਬਣਾਇਆ ਵਾ। ਸਾਰੇ ਵੀਰ ਚੈਨਲ ਨੂੰ ਪਿਆਰ ਬਖਸ਼ੋ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਆ ਕਰੋ। ਤੇ ਚੈਨਲ ਦਾ ਲਿੰਕ ਮੈਂ ਪਾ ਦਿੰਦਾ ਵਾਂ। ਜਿੱਦਾਂ ਤੁਸੀਂ ਅੱਗੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਆ, ਸ਼ੇਅਰ ਕਰਿਆ ਕਰੋ। ਕਈ ਦੇਖਿਆ ਵਾ, ਇੱਕ ਚੈਨਲ ਵਾਲਾ ਵਾ, ਪਿਛਲੇ ਦਿਨੀ ਅਰਦਾਸ ਦੀ ਗੱਲ ਚੱਲਦੀ ਸੀ, ਉਹ ਕਹਿੰਦਾ ਮੈਂ ਅਰਦਾਸ ਤੇ ਵਿਸ਼ਵਾਸ ਨਹੀਂ ਕਰਦਾ। ਉਹ ਚੈਨਲ ਵਾਲਾ ਜਿੱਦਣ ਕਦੇ ਆਪ ਇੰਡੀਆ ਦੇ ਵਿੱਚ ਹੀ ਨਾ ਉੱਥੇ ਤੁਰਿਆ ਫਿਰਦਾ ਧੱਕੇ ਖਾਂਦਾ, ਉਹਦੇ ਪਰਿਵਾਰ ਵਾਲੇ ਵੀ ਅਰਦਾਸਾਂ ਹੀ ਕਰਦੇ ਕਿ ਸਾਡੇ ਮੁੰਡੇ ਦਾ ਕੈਨੇਡਾ ਦਾ ਵੀਜ਼ਾ ਲੱਗ ਜੇ। ਫੇਰ ਕਿਤੇ ਸਤਿਗੁਰ ਨੇ ਕਿਰਪਾ ਕੀਤੀ, ਕੈਨੇਡਾ ਚੋਂ ਕੁੜੀ ਗਈ ਕੋਈ, ਉਹਨਾਂ ਵਿਆਹ ਕਰਾਇਆ ਤੇ ਲੈ ਕੇ ਆਂਦੀ, ਤੇ ਉਹ ਕੁੜੀ ਨੇ ਲਿਆਂਦਾ ਉਹਨੂੰ ਕੈਨੇਡਾ, ਤੇ ਅੱਜ ਉਹਨੂੰ ਗੱਲਾਂ ਆਉਂਦੀਆਂ। ਅੱਜ ਗੁਰੂ ਦੇ ਦਰ ਨੂੰ ਭੁੱਲ ਕੇ ਕਹਿੰਦਾ ਅਰਦਾਸ ਕੱਖ ਨਹੀਂ ਕਹਾਉਂਦੀ। ਅਰਦਾਸ ਵਿੱਚ ਜਿੰਨੀ ਤਾਕਤ ਵਾ ਨਾ, ਕਿਸੇ ਚੀਜ਼ 'ਚ ਨਹੀਂ ਗੀ। ਅਰਦਾਸ ਤੋਂ ਬਿਨਾਂ ਗੁਰੂ ਦਾ ਸਿੰਘ ਕਾਹੇ ਜੋਗਾ ਨਿਗਾ। ਇਹ ਅਰਦਾਸ ਦੀ ਬਖਸ਼ਿਸ਼ ਹੀ ਆ ਜਿਹੜਾ ਤੁਰੇ ਫਿਰਦੇ ਆ। ਤੁਹਾਡੇ 'ਚ ਸਬਰ ਤੇ ਸੰਤੋਖ ਚਾਹੀਦਾ ਵਾ। ਅਰਦਾਸ ਕੀਤੀ ਕਦੀ ਵਿਅਰਥ ਨਹੀਂ ਜਾਂਦੀ। ਸਾਰੇ ਵੀਰ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ, ਉਹਦੇ ਤੱਕ ਪਹੁੰਚਾਓ ਜਿਹੜਾ ਅਰਦਾਸ ਦੇ ਉੱਤੇ ਕਿੰਤੂ ਪਰੰਤੂ ਕਰਦਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।